ਸਤਿ ਸ਼੍ਰੀ ਅਕਾਲ ਜੀ, DPC ਪੰਜਾਬੀ ਤੇ ਤਸਵੀਰਾਂ ਤੁਸੀਂ ਦੇਖਦੇ ਪਏ ਹੋ ਜੋ ਕਿ ਸਾਂਝੇ ਕੀਤੇ ਨੇ ਸਾਡੇ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ ਨੇ। ਤੁਹਾਨੂੰ ਦੱਸ ਦਈਏ ਕਿ ਸਪਲੈਂਡਰ ਮੋਟਰਸਾਈਕਲ ਦਿਨ ਬਾ ਦਿਨ ਜਿਹੜੇ ਆ ਉਹ ਗੁਰਦਾਸਪੁਰ ਦੇ ਵਿੱਚੋਂ ਚੋਰੀ ਹੋ ਰਹੇ ਨੇ। ਬੀਤੇ ਦਿਨੀ ਤੁਹਾਨੂੰ ਦੱਸ ਦਈਏ ਕਿ ਇੱਕ ਸਪਲੈਂਡਰ ਚੋਰੀ ਕਰਦਾ ਸਾਤਰ ਚੋਰ, ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਪਲਕ ਝਪਕਦੇ ਹੀ ਸਪਲੈਂਡਰ ਮੋਟਰਸਾਈਕਲ ਨੂੰ ਚੱਕ ਕੇ ਜਿਹੜਾ ਆ ਇਹ ਚੋਰ ਲੈ ਜਾਂਦਾ ਆ। ਤੁਹਾਨੂੰ ਦੱਸ ਦਈਏ ਕਿ ਇਹ ਚੋਰ ਇੱਕ ਮੋਬਾਈਲ ਫੋਨਾਂ ਦੇ ਬਾਹਰ ਦੀ ਦੁਕਾਨ ਤੋਂ ਚੁੱਕ ਕੇ ਲੈ ਜਾਂਦਾ ਹੈ, ਜੋ ਦੱਸਿਆ ਜਾ ਰਿਹਾ ਹੈ ਕਿ ਇੱਕ ਸੇਲਜ਼ਮੈਨ ਦਾ ਹੈ। ਸੇਲਜ਼ਮੈਨ ਜਦੋਂ ਰੋਟੀ ਖਾਣ ਦੇ ਲਈ ਬਾਹਰ ਨਿਕਲ ਜਾਂਦਾ ਨਿਕਲਦਾ ਹੈ ਤਾਂ ਉਹ ਦੇਖਦਾ ਹੈ ਕਿ ਮੋਟਰਸਾਈਕਲ ਉੱਥੇ ਨਹੀਂ ਹੁੰਦਾ, ਪਰ ਤੁਹਾਨੂੰ ਦੱਸ ਦਈਏ ਕਿ ਉਹ ਮੋਟਰਸਾਈਕਲ ਚੋਰੀ ਹੋ ਚੁੱਕਿਆ ਹੁੰਦਾ ਹੈ। ਤੇ ਤਸਵੀਰਾਂ ਤੁਸੀਂ ਦੇਖਦੇ ਪਏ ਹੋ ਕਿ ਸਪਲੈਂਡਰ ਮੋਟਰਸਾਈਕਲ ਨੂੰ ਲੈ ਕੇ ਜਾਂਦਾ ਹੋਇਆ ਇਹ ਸਾਤਰ ਚੋਰ, ਜੋ ਕਿ ਸੀਸੀਟੀਵੀ ਦੇ ਵਿੱਚ ਸਰੇਆਮ ਆ ਗਿਆ, ਬਿਨਾਂ ਮੂੰਹ ਬੰਨੇ, ਬਿਨਾਂ ਕਿਸੇ ਮੂੰਹ ਢੱਕਣ ਤੋਂ ਵੀ ਇਹ ਚੋਰ ਜਿਹੜਾ ਆ ਮੋਟਰਸਾਈਕਲ ਲੈ ਕੇ ਫਰਾਰ ਹੋ ਜਾਂਦਾ। ਹੁਣ ਤਾਂ ਸਪਲੈਂਡਰ ਮੋਟਰਸਾਈਕਲ ਲੈਣਾ ਇੱਕ ਤਰ੍ਹਾਂ ਦੇ ਨਾਲ ਸਰਾਪਿਤ ਹੋ ਚੁੱਕਾ ਹੈ, ਕਿਉਂਕਿ ਜੇਕਰ ਤੁਸੀਂ ਸਪਲੈਂਡਰ ਮੋਟਰਸਾਈਕਲ ਲੈ ਵੀ ਲੈਂਦੇ ਹੋ ਤਾਂ ਚੋਰੀ ਹੋਣ ਦਾ ਖਤਰਾ ਬਹੁਤ ਜ਼ਿਆਦਾ ਰਹਿੰਦਾ ਹੈ, ਕਿਉਂਕਿ ਨੱਬੇ ਪਰਸੈਂਟ ਜਿਹੜੇ ਮੋਟਰਸਾਈਕਲ ਚੋਰੀ ਹੁੰਦੇ ਨੇ ਉਹਨਾਂ ਦੇ ਵਿੱਚੋਂ ਜਿਹੜਾ ਆ ਨੱਬੇ ਪਰਸੈਂਟ ਮੋਟਰਸਾਈਕਲ ਸਪਲੈਂਡਰ ਹੁੰਦੇ ਨੇ, ਕਿਉਂਕਿ ਸਪਲੈਂਡਰ ਦਾ ਲੌਕ ਬੜੇ ਸੌਖੇ ਤਰੀਕੇ ਦੇ ਨਾਲ ਇਹ ਚੋਰ ਸ਼ਾਇਦ ਤੋੜ ਲੈਂਦੇ ਨੇ, ਕਿਉਂਕਿ ਤਸਵੀਰਾਂ ਦੇ ਵਿੱਚ ਜਿੱਥੇ ਜਿੱਥੇ ਵੀ ਆਇਆ ਉੱਥੇ ਉੱਥੇ ਹੀ ਸਪਲੈਂਡਰ ਮੋਟਰਸਾਈਕਲ ਹੀ ਚੋਰੀ ਹੋਏ ਨੇ। ਹੋ ਸਕਦਾ ਹੈ ਕਿ ਸਪਲੈਂਡਰ ਮੋਟਰਸਾਈਕਲ ਦਾ ਲੌਕ ਕਮਜ਼ੋਰ ਹੋਣ ਕਰਕੇ ਜਲਦੀ ਟੁੱਟ ਜਾਂਦਾ ਹੋਵੇ ਜਾਂ ਇਹਦੀ ਕੀਮਤ ਵੱਧ ਕਰਕੇ ਵੀ ਇਹ ਮੋਟਰਸਾਈਕਲ ਚੋਰੀ ਹੋਣ ਦਾ ਕਾਰਨ ਬਣਦੇ ਪਏ ਨੇ। ਇਹ ਮੋਟਰਸਾਈਕਲ ਆਸਾਨੀ ਦੇ ਨਾਲ ਇਹ ਚੋਰ ਚੁੱਕ ਕੇ ਜਿਹੜਾ ਨੇ ਇੱਧਰ ਉੱਧਰ ਕਰ ਲੈਂਦੇ ਨੇ। ਤੇ ਸਰੇਆਮ ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਇੱਕ ਸਾਤਰ ਚੋਰ ਜੋ ਕਿ ਦੁਕਾਨ ਦੇ ਬਾਹਰ ਲੱਗਾ ਮੋਟਰਸਾਈਕਲ ਚੱਕ ਕੇ ਫਰਾਰ ਹੋ ਜਾਂਦਾ ਹੈ। ਤੁਸੀਂ ਦੇਖਦੇ ਪਏ ਹੋ ਕਿ ਮਿੰਟੋ ਮਿੰਟੀ ਅੱਖਾਂ ਦੇ ਵਿੱਚ ਘੱਟਾ ਪਾ ਕੇ ਇਹ ਚੋਰ ਮੋਟਰਸਾਈਕਲ ਲੈ ਕੇ ਨਿਕਲ ਜਾਂਦਾ ਹੈ। ਮੋਟਰਸਾਈਕਲ ਸਪਲੈਂਡਰ ਦੱਸਿਆ ਜਾ ਰਿਹਾ ਹੈ, ਇੱਕ ਸੇਲਜ਼ਮੈਨ ਦਾ ਦੱਸਿਆ ਜਾ ਰਿਹਾ ਤੇ ਮੋਬਾਈਲਾਂ ਦੀ ਦੁਕਾਨ ਤੋਂ ਬਾਹਰੋਂ ਜਿਹੜਾ ਆ ਇਹ ਫੋ ਮੋਟਰਸਾਈਕਲ ਚੋਰੀ ਹੋ ਜਾਂਦਾ ਹੈ। ਆਓ ਗੱਲਬਾਤ ਕਰਦੇ ਹਾਂ ਸੇਲਜ਼ਮੈਨ ਕੀ ਕਹਿੰਦਾ ਆ ਆਪਣੇ ਇਸ ਮੋਟਰਸਾਈਕਲ ਦੇ ਬਾਰੇ।
ਮੇਰਾ ਨਾਮ ਸੁਸ਼ੀਲ ਹੈ ਤੇ ਮੈਂ ਇੱਥੇ ਆਪਣੀ ਦੁਕਾਨ ਵਾਲੇ ਮੋਬਾਈਲ ਵਰਲਡ ਤੇ ਕੰਮ ਕਰਦਾ। ਮੈਂ ਸੈਮਸੰਗ ਦਾ ਸੇਲਸ ਪ੍ਰਮੋਟਰ ਹਾਂ। ਤੇ ਸਵੇਰੇ ਜਦੋਂ ਮੈਂ ਕੰਮ ਤੇ ਆਇਆ ਦੁਕਾਨ ਤੇ, ਤੇ ਦੁਕਾਨ ਤੇ ਆ ਕੇ ਮੈਂ ਇੱਥੇ ਆਪਣੀ ਬਾਈਕ ਪਾਰਕ ਕਰਤੀ। ਜਿਵੇਂ ਅਕਸਰ ਹੀ ਆਪਾਂ ਦੁਕਾਨ ਤੇ ਆਉਂਦੇ ਹਾਂ ਤੇ ਇੱਥੇ ਆਪਣੀ ਬਾਈਕ ਲਾ ਦਿੰਦੇ ਹਾਂ, ਤੇ ਬਾਈਕ ਲਗਾਤੀ। ਉਸ ਤੋਂ ਬਾਅਦ ਜਦੋਂ ਦੁਪਹਿਰੇ ਢਾਈ ਵਜੇ ਦੇ ਟਾਈਮ ਤੇ ਮੈਂ ਕਿਹਾ ਦੁਕਾਨ ਤੇ ਕਿਹਾ ਕਿ ਮੈਂ ਲੰਚ ਕਰਨ ਲਈ ਘਰ ਚੱਲਿਆ ਵਾਂ, ਤੇ ਮੈਂ ਲੰਚ ਕਰਨ ਲਈ ਜਦੋਂ ਬ- ਅੰਦਰੋਂ ਬਾਹਰ ਆਇਆ ਤੇ ਮੈਂ ਬਾਈਕ ਨੂੰ ਦੇਖਣ ਲੱਗਾ ਆਪਣੀ, ਤੇ ਮੇਰੀ ਬਾਈਕ ਇੱਥੇ ਹੈ ਨਹੀਂ ਸੀ। ਤੇ ਮੈਂ ਬਾਈਕ ਨੂੰ ਇੱਧਰ ਉੱਧਰ ਵੇਖਿਆ ਤੇ ਕਿਤੇ ਵੀ ਬਾਈਕ ਲੱਭੀ ਨਹੀਂ। ਤੇ ਬਾਅਦ ਚ ਆਪਾਂ ਸੀਸੀਟੀਵੀ ਕੈਮਰੇ 'ਚ ਉੱਤੇ ਚੈੱਕ ਕੀਤਾ, ਇੱਕ ਅਣਪਛਾਤਾ ਵਿਅਕਤੀ ਇੱਥੇ ਆਇਆ ਔਰ ਉਹ ਇਸ ਜਗ੍ਹਾ ਤੇ ਖੜਾ ਸੀ ਤੇ ਉਹਨੇ ਕੈਮਰਿਆਂ ਵੱਲ ਵੇਖ ਕੇ ਤੇ ਆਪਣੇ ਮੂੰਹ ਤੇ ਮਫਲਰ ਬੰਨ੍ਹ ਲਿਆ ਉਹਨੇ, ਤੇ ਨਾਲ ਹੀ ਉਹਨੇ ਬਾਈਕ ਨੂੰ ਕੋਈ ਆਪਣੇ ਜੇਬ ਚੋਂ ਚਾਬੀ ਕੱਢੀ ਤੇ ਲੌਕ ਖੋਲ ਕੇ ਤੇ ਉਹ ਬਾਈਕ ਲੈ ਕੇ ਇੱਥੋਂ ਦੌੜ ਗਿਆ।
ਪੁਲਿਸ ਨੂੰ ਸ਼ਿਕਾਇ ਸ਼ਿਕਾਇਤ ਦੇ ਦਿੱਤੀ ਹੈ। ਦੇਖੋ ਜੀ, ਪੁਲਿਸ ਨੂੰ ਕਿਹਾ ਗਿਆ ਵੀ ਮੈਂ ਐਕਚੁਅਲੀ ਇੱਥੇ ਕੰਮ ਕਰਦਾ, ਮੇਰੀ ਬੇਸਿਕ ਸੈਲਰੀ ਦਸ ਹਜ਼ਾਰ ਰੁਪਇਆ ਵਾ ਅਤੇ ਉਹ ਕਿਸ਼ਤਾਂ 'ਤੇ ਮੋਟਰਸਾਈਕਲ ਮੈਂ ਲਿਆ ਸੀ ਅਤੇ ਪ੍ਰਸ਼ਾਸਨ ਕੋਲ ਇਹੀ ਮੰਗ ਹੈ ਕਿ ਪ੍ਰਸ਼ਾਸਨ ਆਪਣੀ ਕਾਰਵਾਈ ਕਰੇ ਅਤੇ ਮੇਰੀ ਬਾਈਕ ਲੱਭਣ 'ਚ ਮੇਰੀ ਸਹਾਇਤਾ ਕਰੇ।
ਅ, ਮੇਰਾ ਨਾਮ ਵਿਕਰਮ ਵਾਲੀਆ ਵਾ। ਅ, ਵਾਲੀਆ ਮੋਬਾਈਲ ਵਰਲਡ ਦੇ ਨਾਮ ਤੇ ਮੇਰੀ ਆਪਣੀ ਸ਼ਾਪ ਹੈ। ਇੱਥੇ ਆਪਣੇ ਕੋਲ ਮੁਲਾਜ਼ਮ ਕੰਪਨੀ ਐਂਡ ਤੋਂ, ਸੈਮਸੰਗ ਕੰਪਨੀ ਤੋਂ, ਕੰਪਨੀ ਦਾ ਪ੍ਰਮੋਟਰ ਆਪਣੇ ਕੋਲ ਕੰਮ ਕਰਦਾ ਵਾ। ਮੁੰਡਾ ਸੁ- ਅ, ਸੁਸ਼ੀਲ ਕੁਮਾਰ ਨਾਮ ਹੈ, ਗੁਰੂ- ਅ, ਮੀਰਪੁਰ ਪਿੰਡ ਤੋਂ ਮਤਲਬ ਬਿਲੋਂਗ ਕਰਦਾ। ਤੇ ਉਹਨੇ ਸਵੇਰੇ ਆ ਕੇ ਕੋਈ ਸਾਢੇ ਕੁ ਦਸ, ਗਿਆਰਾਂ ਵਜੇ ਨਾਲ ਮੋਟਰਸਾਈਕਲ ਲਗਾਇਆ ਵਾ, ਸਾਢੇ ਕੁ ਦਸ ਵਜੇ ਦੇ ਲਾਗੇ ਦੁਕਾਨ ਦੇ ਬਾਹਰ। ਤੇ ਉਹ ਕੀ ਕਹਿੰਦੇ ਨੇ, ਗਿਆਰਾਂ, ਸਾਢੇ ਗਿਆਰਾਂ, ਅ, ਸਾਢੇ ਕੁ ਗਿਆਰਾਂ, ਗਿਆਰਾਂ ਚਾਲੀ ਤੇ ਇੱਕ ਬੰਦਾ ਆਇਆ ਵਾ, ਉਹ ਲਾਗੇ ਖੜਾ ਰਿਹਾ। ਬਾਅਦ ਚ ਉਹਨੇ ਹੈਂਡਲ ਖੋਲਿਆ ਤੇ ਮੋਟਰਸਾਈਕਲ ਲੈ ਕੇ, ਸਪਲੈਂਡਰ ਮੋਟਰਸਾਈਕਲ ਹੀ ਮੋਟਰਸਾਈਕਲ ਲੈ ਕੇ ਤੇ ਦੌੜ ਗਿਆ ਵਾ। ਤੇ ਬਹੁਤ ਜ਼ਿਆਦਾ ਮਤਲਬ ਅ, ਮੁੰਡਿਆਂ ਦਾ ਨਾ ਅ, ਫਰਕ ਪੈਂਦਾ ਇਸ ਚੀਜ਼ ਦੇ ਨਾਲ। ਪੁਲਿਸ ਨੂੰ ਇਹ ਤੀਸਰਾ ਤੀਸਰਾ ਕੇਸ ਸਾਡੇ। ਇੱਕ ਅੱਗੇ ਮੁੰਡ ਆਪਣਾ ਅਕਾਊਂਟੈਂਟ ਸੀ, ਉਹਦਾ ਵੀ ਚੁੱਕਿਆ ਗਿਆ, ਇੱਕ ਕਸਟਮਰ ਦਾ ਚੁਕੋਏ ਦਾ ਵਾ। ਇਹ ਤੀਸਰਾ ਕੇਸ ਆ ਸਾਡੇ। ਤੇ ਅਸੀਂ ਪਰਸੋਂ ਵੀ ਸ਼ਾਇਦ ਸੁਣਿਆ ਕਿ ਕੋਈ ਹਨੂੰਮਾਨ ਚੌਂਕ ਤੋਂ ਵੀ ਹੋਇਆ ਵਾ ਚੋਰੀ ਮੋਟਰਸਾਈਕਲ ਏਦਾਂ ਹੀ। ਨਹੀਂ, ਕ- ਕੋਈ ਵੀ ਨਹੀਂ ਬਰਾ- ਬਰਾਮਦ ਹੋਇਆ। ਉਸ ਤੋਂ ਬਾਅਦ ਉਹ ਅਕਾਊਂਟੈਂਟ ਨੇ ਜਿਹੜਾ ਸੀ ਵਿਚਾਰੇ ਨੇ ਕਿਸ਼ਤਾਂ ਤੇ ਫਿਰ ਦਾ ਨਵਾਂ ਮੋਟਰਸਾਈਕਲ ਲਿਆ। ਤੇ ਮਾ ਵੀ ਤੁਹਾਨੂੰ ਪਤਾ ਕੰਪਨੀਆਂ ਵੀ ਚੌਦਾਂ ਪੰਦਰਾਂ ਹਜ਼ਾਰ ਰੁਪਈਆ ਦਿੰਦੀਆਂ, ਉਹਦੇ ਵਿੱਚ ਉਹਨਾਂ ਨੂੰ ਮੋਟਰਸਾਈਕਲ ਲੈਣੇ ਵੀ ਇਹਨਾਂ ਲਈ ਬਹੁਤ ਮੁਸ਼ਕਲ ਹੈ। ਥੋੜਾ ਜਿਹਾ ਗਵਰਨਮੈਂਟ ਨੂੰ, ਪੁਲਿਸ ਨੂੰ ਚਾਹੀਦਾ ਵਾ ਕਿ ਇਹਨਾਂ ਵੱਲ ਧਿਆਨ ਦੇ ਵੀ ਜਿਸ ਤਰ੍ਹਾਂ ਮਰਜ਼ੀ ਜਾਂ ਕੋਈ ਨਾਕਾਬੰਦੀ ਵੱਧ ਕਰੇ ਕਿ ਤੇ ਜਾਂ ਇਹਨਾਂ ਨੂੰ ਮਤਲਬ ਕਾਬੂ, ਚੋਰਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕਰੇ ਜਿੰਨਾ ਜਿੰਨਾ ਜਲਦੀ ਹੋ ਸਕਦਾ ਵਾ, ਕਿਉਂਕਿ ਇਹਨਾਂ ਦਾ ਮੇਨ ਟਾਰਗੇਟ ਹੀ ਸਪਲੈਂਡਰ ਮੋਟਰਸਾਈਕਲ ਹੁੰਦਾ ਵਾ।